ਗੁਰੂ ਦੀ ਉਪਮਾ ਗੁਰੂ ਨੂੰ ਬਣ ਆਉਂਦੀ ਹੈ। ਆਪਾਂ ਆਪਣੇ ਭਲੇ ਵਾਸਤੇ ਗੁਰੂ ਦੇ ਗੁਣ ਗਾਉਣੇ। ਕਬੀਰ ਸਾਹਿਬ ਕਹਿੰਦੇ, ਸੰਸਾ ਨਹੀਂ ਮਨ 'ਚ ਕਰਨਾ ਚਾਹੀਦਾ ਵੀ ਪਤਾ ਨਹੀਂ ਸਾਡਾ ਕੀ ਬਣਨਾ। ਕੋਈ ਗਾਵੇ ਕੋ ਸੁਣੈ ਹਰਨਾਮਾ ਚਿਤ ਲਾਏ, ਕਹੇ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ। ਪੂਰਾ ਭਰੋਸਾ ਬਣਾ ਲਓ ਗੁਰੂ ਤੇ। ਗੁਰੂ ਨਾਨਕ ਸਾਹਿਬ ਨਾਲ ਜੇ ਆਪਾਂ ਜੁੜੇ ਆ ਤਾਂ ਕਿਰਪਾ ਹੋਣੀ ਹੋਣੀ ਹੈ। ਪੂਰਾ ਭਰੋਸਾ ਬਣਾ ਲਓ, ਕਿਉਂ ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਮੋਹਰ ਲਾਈ ਹੈ ਇੱਥੇ। ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਾਂਤੀ ਦੇ ਪੁੰਜ, ਸ਼ਹੀਦਾਂ ਦੇ ਸਰਤਾਜ, ਗੁਰੂ ਅਰਜਨ ਪੁਰਤੱਖ ਹਰ ਆਪ ਪਰਮੇਸ਼ਰ। ਪੰਜਵੀਂ ਜੋਤ ਗੁਰੂ ਨਾਨਕ ਦੀ ਕੀ ਕਹਿ ਰਹੇ ਮਹਾਰਾਜ ਬਾਣੀ ਵਿੱਚ? ਕੋਈ ਆਮ ਬੰਦਾ ਨਹੀਂ ਕਹਿ ਰਿਹਾ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਨੇ, ਸਭ ਤੇ ਵੱਡਾ ਸਤਿਗੁਰ ਨਾਨਕ। ਕਹਿੰਦੇ ਦੁਨੀਆ ਤੇ ਜੇ ਕੋਈ ਵੱਡਾ ਹੈ ਤਾਂ ਗੁਰੂ ਨਾਨਕ ਸਾਹਿਬ ਨੇ। ਗੱਜ ਕੇ ਆਖੋ ਸਤਿਨਾਮ।
ਸਤਿਨਾਮ ਸ੍ਰੀ ਵਾਹਿਗੁਰੂ।
ਵੱਡੇ ਵੱਡੇ ਜੋ ਦੀਸੇ ਲੋਕ, ਤਿਨ ਕੋ ਵਿਆਪੇ ਚਿੰਤਾ ਰੋਗ। ਜਿਹੜੇ ਦੇਖਦੇ ਆ ਨਾ ਵੱਡੇ ਵੱਡੇ ਦੁਨੀਆ ਤੇ, ਸਭ ਚਿੰਤਾ ਨਾਲ ਭਰੇ ਪਏ ਨੇ। ਇੱਕ ਜਗ੍ਹਾ ਗੁਰੂ ਨਾਨਕ ਸਾਹਿਬ ਗਏ, ਬੜਾ ਅਮੀਰ ਬੰਦਾ ਉਹ, ਝਾੜ ਫਲੂਸ ਲੱਗੇ ਹੋਏ ਸੋਹਣੇ, ਲੱਖਾਂ ਰੁਪਏ ਦੇ, ਬੜਾ ਸੋਹਣਾ ਮਹਿਲ ਹੈ, ਬੜੀ ਸੇਵਾ ਕੀਤੀ। ਭਾਈ ਮਰਦਾਨਾ ਬੜਾ ਖੁਸ਼ ਹੋਇਆ, ਮਹਾਰਾਜ ਬੜਾ ਅਮੀਰ ਬੰਦਾ, ਇਹਨੂੰ ਬੜਾ ਸੁੱਖ ਹੈ। ਮਹਾਰਾਜ ਮੁਸਕਰਾਉਂਦੇ ਨੇ, ਕਹਿੰਦੇ ਅੱਖਾਂ ਨਾਲ ਤੈਨੂੰ ਜਿਹੜਾ ਸੁੱਖ ਦਿਖਦਾ ਨਾ, ਇਹਦੇ ਵਾਸਤੇ ਦੁੱਖ ਹੈ ਇਹ। ਨਾ ਮਹਾਰਾਜ, ਮੇਰੇ ਮੰਨਣ 'ਚ ਨਹੀਂ ਆਉਂਦੀ ਗੱਲ, ਕਿੱਡੇ ਸੋਹਣੇ ਪਦਾਰਥ ਛਕਣ ਨੂੰ ਦਿੱਤੇ, ਆਪ ਕਿੰਨੇ ਵਧੀਆ ਪਦਾਰਥ ਛਕਦਾ ਹੋਣਾ, ਕਿੰਨਾ ਸੋਹਣਾ ਮਹਿਲ ਹੈ ਮਹਾਰਾਜ, ਤਾਂ ਬੜੀ ਸੋਹਣੀ ਨੀਂਦ ਆਉਂਦੀ ਹੋਣੀ। ਕਹਿੰਦੇ ਪੁੱਛ ਕੇ ਦੇਖ ਲਾ। ਮਹਾਰਾਜ ਪੁੱਛ ਲਾ ਮੈਂ ਇਹਨੂੰ, ਕਹਿੰਦੇ ਇੱਕ ਪਾਸੇ ਲਿਜਾ ਕੇ ਪੁੱਛ ਲਾ। ਭਾਈ ਮਰਦਾਨਾ ਜਿਹਨੇ ਸੇਵਾ ਕੀਤੀ ਸੀ, ਬੜਾ ਸ਼ਾਹੂਕਾਰ, ਬੜਾ ਚੌਧਰੀ ਕੋਈ, ਉਹਨੂੰ ਇੱਕ ਪਾਸੇ ਲਿਜਾ ਕੇ ਪੁੱਛਿਆ, ਕਹਿੰਦਾ ਬੜਾ ਸੁੱਖ ਹੋਣਾ ਤੁਹਾਨੂੰ ਤਾਂ, ਬੜੇ ਸੋਹਣੇ ਮਹਿਲ, ਮਹਾਰਾਜ ਨੇ ਤੁਹਾਡੇ ਤੇ ਬੜੀ ਕਿਰਪਾ ਕੀਤੀ ਹੈ, ਕੋਈ ਚੰਗਾ ਦਾਨ ਪੁੰਨ ਕੀਤਾ ਪਿਛਲੇ ਕਰਮ ਦੇ ਵਿੱਚ ਜਿਹੜਾ ਹੁਣ ਇੰਨਾ ਸੁੱਖ ਮਿਲਿਆ, ਬੜੇ ਸੁਖੀ ਹੋਣੇ ਤੁਸੀਂ ਤਾਂ। ਜਦੋਂ ਇੰਨੀ ਗੱਲ ਕਹੀ ਨਾ, ਉਹ ਰੋ ਪਿਆ।
ਇਹ ਭਾਈ ਬਾਲੇ ਵਾਲੀ ਸਾਖੀ 'ਚ ਕਥਾ ਹੁੰਦੀ ਹੈ। ਰੋਂਦੇ ਰੋਂਦੇ ਨੇ ਭਾਈ ਮਰਦਾਨੇ ਦੇ ਚਰਨ ਫੜ ਲਏ। ਭਾਈ ਮਰਦਾਨਾ ਜੀ ਕਹਿੰਦੇ, ਕੀ ਗੱਲ ਚੌਧਰੀ ਸਾਹਿਬ, ਤੁਸੀਂ ਸੁਖੀ ਨਹੀਂ? ਕਹਿੰਦਾ ਭਾਈ ਮਰਦਾਨਾ, ਮੇਰੇ ਵਰਗਾ ਦੁਖੀ ਬੰਦਾ ਕੋਈ ਨਹੀਂ। ਜਿਹੜਾ ਮੈਨੂੰ ਦੁੱਖ ਹੈ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਬਹੁਤ ਦੁਖੀ ਹਾਂ ਮੈਂ ਮਹਾਰਾਜ। ਕਹਿੰਦੇ ਆ ਜਿਹੜਾ ਅੱਖਾਂ ਨਾਲ ਦਿਖਦਾ ਇਹ ਕੀ ਚੀਜ਼ ਹੈ? ਕਹਿੰਦੇ ਉੱਤੋਂ ਉੱਤੋਂ ਦਿਖਦਾ ਸੁੱਖ, ਮੇਰੇ ਮਨ ਨੂੰ ਪੁੱਛ ਕੇ ਦੇਖੋ, ਮੈਨੂੰ ਤਾਂ ਰਾਤ ਨੂੰ ਨੀਂਦ ਨਹੀਂ ਆਉਂਦੀ, ਮੈਂ ਬਹੁਤ ਦੁਖੀ ਹਾਂ। ਸਾਧ ਸੰਗਤ, ਸੁੱਖ ਹੈ ਮਨ ਦਾ। ਕਈ ਬੰਦੇ ਸਾਈਕਲਾਂ ਤੇ ਜਾਂਦੇ ਬੜੇ ਖੁਸ਼ ਹੁੰਦੇ ਨੇ। ਮੈਂ ਕਈ ਵਾਰ ਦੇਖਦਾ ਹੁੰਨਾ, ਉਹ ਸਾਈਕਲ ਤੇ ਜਾਂਦੇ ਜੇ ਉਹਨਾਂ ਨੂੰ ਫਤਿਹ ਬੁਲਾਈਏ, ਸਤਿ ਸ੍ਰੀ ਅਕਾਲ ਬੁਲਾਈਏ, ਬੜਾ ਖੁਸ਼ ਹੋ ਕੇ ਜਵਾਬ ਦਿੰਦੇ, ਉਹ ਬੜੇ ਖੁਸ਼ ਹੱਸਦੇ ਜਾਣਗੇ। ਕਈ ਮੈਂ ਦੇਖਿਆ ਉਹਨਾਂ ਨੂੰ ਪੰਜਾਹ ਲੱਖ ਦੀ ਗੱਡੀ 'ਚ ਬਿਠਾ ਦਿਓ, ਉਹ ਖੁਸ਼ ਨਹੀਂ ਹੁੰਦੇ, ਉਹ ਰੋਣ ਵਰਗਾ ਮੂੰਹ ਬਣਾ ਕੇ ਰੱਖਣਗੇ। ਜਿਹੜੀ ਖੁਸ਼ੀ ਆ ਉਹ ਮਨ ਦੀ ਹੈ ਸਾਧ ਸੰਗਤ। ਜੇ ਤੁਹਾਡੇ ਮਨ ਨੂੰ ਕੋਈ ਚਿੰਤਾ ਨਹੀਂ ਹੈ, ਕੋਈ ਰੋਗ ਨਹੀਂ ਸਰੀਰ ਨੂੰ ਲੱਗਿਆ, ਤਾਂ ਪਰਮੇਸ਼ਰ ਦਾ ਧੰਨਵਾਦ ਕਰਿਆ ਕਰੋ, ਸ਼ੁਕਰਾਨਾ ਕਰਿਆ ਕਰੋ। ਸੱਚੇ ਪਾਤਸ਼ਾਹ ਬੜੀ ਕਿਰਪਾ ਕੀਤੀ। ਜਿਹੜੇ ਆਪਾਂ ਵੱਡੇ ਵੱਡੇ ਮਹਿਲਾਂ 'ਚ ਦੇਖਦੇ ਆ ਨਾ, ਇਹਨਾਂ ਦੇ ਨੇੜੇ ਜਾ ਕੇ ਦੇਖੀਏ, ਇਹਨਾਂ ਨੂੰ ਕੈਂਸਰ ਹੋਇਆ ਹੋਇਆ, ਦੁਖੀ ਨੇ ਇਹ। ਬਾਹਰੋਂ ਬਾਹਰੋਂ ਤੁਹਾਨੂੰ ਦਿਖਦਾ ਵੀ ਬਹੁਤ ਸੁਖੀ ਨੇ, ਜੇ ਨੇੜੇ ਜਾ ਕੇ ਇਹਨਾਂ ਨੂੰ ਪੁੱਛੀਏ ਨਾ ਤਾਂ ਹਾਂ ਮਾਰ ਮਾਰ ਰੋਂਦੇ ਇਹ। ਇੱਕ ਫੌਜੀ ਤੇ ਇੱਕ ਸੰਤ ਮਹਾਤਮਾ, ਇਹ ਪੂਰਾ ਦੇਸ਼ ਘੁੰਮ ਲੈਂਦੇ। ਫੌਜੀ ਵੀ ਪੂਰਾ ਦੇਸ਼ ਘੁੰਮ ਲੈਂਦਾ ਮਿਲਟਰੀ ਦੇ ਵਿੱਚ, ਜਿਹੜਾ ਦੇਸ਼ ਦੀ ਸੇਵਾ ਕਰਦਾ ਫੌਜੀ ਜਵਾਨ, ਦੋ ਦੋ ਸਾਲ ਬਾਅਦ ਉਹਦੀ ਬਦਲੀ ਹੋ ਜਾਣੀ ਹੈ, ਕਦੇ ਕਿਤੇ ਕਦੇ ਕਿਤੇ। ਸੰਤ ਮਹਾਤਮਾ ਨੇ ਵੀ ਕੀਰਤਨ ਕਰਨਾ, ਪੂਰੇ ਦੇਸ਼ ਦਾ ਭ੍ਰਮਣ ਕਰਨਾ, ਇਹ ਤਰ੍ਹਾਂ ਤਰ੍ਹਾਂ ਦੀ ਦੁਨੀਆ ਮਿਲਦੀ ਆ। ਮਹਾਰਾਜ ਨੇ ਤਾਂ ਹੀ ਕਿਹਾ ਸੀ, ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀਆ ਜਿਸ ਨਾਮ ਆਧਾਰ। ਮਹਾਰਾਜ ਕਹਿੰਦੇ ਸੁਖੀ ਉਹੀ ਹੈ ਜਿਹੜੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਹੈ। ਹੁਣ ਆਪ ਜੀ ਸੰਗਤ ਕਰ ਰਹੇ ਹੋ, ਮਹਾਰਾਜ ਆਪਣੇ ਤੋਂ ਸਤਸੰਗ ਕਰਾ ਰਹੇ ਨੇ, ਕਿੰਨਾ ਆਨੰਦ ਆ। ਤਹਾਂ ਬੈਕੁੰਠ ਜੈ ਕੀਰਤਨ ਤੇਰਾ, ਤੂੰ ਆਪੇ ਸ਼ਰਧਾ ਲਾਏ। ਇਹ ਸੱਚਖੰਡ ਹੈ ਭਾਈ।
ਭਾਈ ਮਰਦਾਨਾ ਆ ਕੇ ਕਹਿਣ ਲੱਗਿਆ, ਮਹਾਰਾਜ ਬਹੁਤ ਦੁਖੀ ਹੈ ਤਾਂ। ਫਰੀਦ ਸਾਹਿਬ ਕਹਿੰਦੇ, ਮੈਂ ਜਾਣਿਆ ਦੁੱਖ ਮੁਝ ਕੋ, ਦੁੱਖ ਸਬਾਇਆ ਜੱਗ, ਕੋਠੇ ਚੜ੍ਹ ਕੇ ਦੇਖਿਆ ਘਰ ਘਰ ਰਿਹਾ ਅੱਗ। ਫਰੀਦ ਸਾਹਿਬ ਕਹਿੰਦੇ ਮੈਂ ਸੋਚਿਆ ਵੀ ਮੈਂ ਹੀ ਦੁਖੀ ਹਾਂ। ਕਹਿੰਦੇ ਜਦ ਮੈਂ ਦੇਖਿਆ ਨਾ ਨਿਗਾਹ ਮਾਰ ਕੇ, ਸਾਰੀ ਦੁਨੀਆ ਦੁਖੀ ਹੈ, ਕਿਸੇ ਨੂੰ ਕੋਈ ਦੁੱਖ, ਕਿਸੇ ਨੂੰ ਕੋਈ ਦੁੱਖ। ਇੱਕ ਸੋਚਣ ਦੀ ਗੱਲ ਹੈ ਸਾਧ ਸੰਗਤ, ਜਿੰਨਾ ਖਲਾਰਾ ਬੰਦਾ ਪਾਉਂਦਾ ਨਾ, ਓਨਾ ਸੁਖੀ ਨਹੀਂ ਹੋ ਸਕਦਾ। ਦੋ ਪੈਟਰੋਲ ਪੰਪ ਲਾ ਲਏ, ਚਾਰ ਲਾ ਲਏ, ਆ ਮੈਂ ਆਹ ਬਿਜ਼ਨਸ ਕਰ ਲਿਆ, ਖੁੱਭਦੇ ਜਾ ਰਹੇ ਹੋ ਵਿੱਚ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਭੂਲਿਓ ਮਨ ਮਾਇਆ ਉਰਝਾਇਓ। ਧਿਆਨ ਦੇਣਾ ਇਹ ਸ਼ਬਦ ਵੱਲ, ਕਿੰਨਾ ਸੋਹਣਾ ਮਹਾਰਾਜ ਨੇ ਇਹ ਸ਼ਬਦ ਦੇ ਵਿੱਚ ਗਿਆਨ ਦਿੱਤਾ। ਭੂਲਿਓ ਮਨ ਮਾਇਆ ਉਰਝਾਇਓ, ਜੋ ਜੋ ਕਰਮ ਕੀਓ ਲਾਲਚ ਲਗ, ਤਹ ਤਹ ਆਪ ਬੰਧਾਇਓ। ਆਪਣੇ ਲਾਲਚ ਕਰਕੇ ਮੈਂ ਹੋਰ ਪੈਸਾ ਕਮਾ ਲਾਂ, ਮੈਂ ਹੋਰ ਪੈਸਾ ਕਮਾ ਲਾਂ। ਮਾਇਆ ਗੁਜਰਾਨ ਹੈ, ਮਾਇਆ ਮਾੜੀ ਨਹੀਂ ਹੈ, ਗ੍ਰਸਤੀ ਲਈ ਜ਼ਰੂਰੀ ਹੈ। ਜਿਹੜੇ ਕਹਿੰਦੇ ਜੀ ਮਾਇਆ ਦੀ ਲੋੜ ਨਹੀਂ ਹੈ, ਇਹ ਤੋਂ ਬਿਨਾਂ ਕੰਮ ਨਹੀਂ ਚੱਲਦੇ, ਗੁਜ਼ਾਰੇ ਵਾਸਤੇ ਹੋਣੀ ਚਾਹੀਦੀ ਹੈ। ਗੁਜ਼ਾਰੇ ਵਾਸਤੇ ਰੱਖੋ ਜਿੰਨੀ ਕੁ ਲੋੜ ਹੈ, ਪਰ ਇਹ ਨਹੀਂ ਹੋਣਾ ਚਾਹੀਦਾ ਸਾਰਾ ਦਿਨ ਬੰਦਾ ਮਾਇਆ ਪਿੱਛੇ ਸੋਚੀ ਜਾਵੇ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਭੂਲਿਓ ਮਨ ਮਾਇਆ ਉਰਝਾਇਓ, ਜੋ ਜੋ ਕਰਮ ਕੀਓ ਲਾਲਚ ਲਗ ਤਹ ਤਹ ਆਪ ਬੰਧਾਇਓ। ਲਾਲਚ ਕਰਕੇ ਤੂੰ ਇਹਦੇ ਵਿੱਚ ਫਸਦਾ ਗਿਆ, ਫਿਰ ਨਿਕਲ ਨਹੀਂ ਸਕਦਾ। ਹੁਣ ਜੇ ਤਿੰਨ ਚਾਰ ਪੈਟਰੋਲ ਪੰਪ ਲਾ ਲਏ ਜਾਂ ਕੋਈ ਵੱਡਾ ਬਿਜ਼ਨਸ ਕਰ ਲਿਆ, ਉਹ ਸਮਾਂ ਵੀ ਦੇਣਾ ਪੈਣਾ। ਰੋਟੀ ਖਾਣ ਦਾ ਟਾਈਮ ਨਹੀਂ ਹੈ, ਭੱਜੋ ਭੱਜੀ ਹੋਈ ਰਹਿੰਦੀ ਹੈ। ਉਹ ਮਾਇਆ ਕਰਕੇ ਸਰੀਰ ਬਿਮਾਰ ਕਰ ਲਿਆ, ਸਰੀਰ ਨੂੰ ਰੋਗ ਲੱਗ ਗਿਆ। ਜਿਹੜੀ ਮਾਇਆ ਕਮਾਈ ਸੀ ਫਿਰ ਸਰੀਰ ਤੇ ਹੀ ਲਾ ਦਿੱਤੀ ਰੋਗ ਠੀਕ ਕਰਨ ਨੂੰ। ਸੱਠ ਸੱਤਰ ਸਾਲ ਦੀ ਉਮਰ ਐਵੇਂ ਗਵਾ ਦਿੱਤੀ। ਮੁੜ ਕੇ ਫਿਰ ਦੇਖਦਾ ਵੀ ਅਜੇ ਤਾਂ ਕੁਝ ਵੀ ਨਹੀਂ ਬਣਿਆ, ਜਿੱਥੇ ਚੱਲੇ ਸੀ ਉੱਥੇ ਹੀ ਖੜ੍ਹ ਗਏ ਆ ਕੇ। ਸੋ ਸਾਧ ਸੰਗਤ, ਜਿਹੜਾ ਇਹ ਸਤਸੰਗ ਹੈ ਨਾ, ਇਹ ਹੀਰਿਆਂ ਦਾ ਵਪਾਰ ਹੈ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਕਿਉਂ ਸਤਸੰਗ ਕਰਨਾ ਚਾਹੀਦਾ? ਇਹ ਹੀਰਿਆਂ ਦਾ ਵਪਾਰ ਹੈ। ਸਮਾਂ ਥੋੜਾ ਲੱਗਦਾ, ਫਲ ਬਹੁਤਾ ਮਿਲਣਾ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਮਾਇਆ ਜਾਲ ਤਾਂ ਜਿੰਨਾ ਮਰਜ਼ੀ ਪਾ ਲਓ।
ਜਿੰਨਾ ਸੰਸਾਰ ਦੇ ਵਿੱਚ ਖੁਵਾਂਗੇ, ਜਿੰਨਾ ਲਾਲਚ ਦੇ ਪਿੱਛੇ ਲੱਗ ਕੇ ਦੁਨੀਆ ਦੇ ਪਦਾਰਥਾਂ ਵੱਲ ਭੱਜਾਂਗੇ, ਪਦਾਰਥ ਮਾੜੇ ਨਹੀਂ, ਇਹ ਨਹੀਂ ਵੀ ਬੰਦਾ ਇਹਨਾਂ ਬਾਰੇ ਸੋਚੀ ਜਾਵੇ, ਪਰਮੇਸ਼ਰ ਨੂੰ ਵੀ ਧਿਆਨ ਦੇਣਾ ਚਾਹੀਦਾ। ਚੌਵੀ ਘੰਟਿਆਂ ਚੋਂ ਚੌਵੀ ਮਿੰਟ ਮੂਲ ਮੰਤਰ ਦਾ ਜਾਪ ਜ਼ਰੂਰੀ ਹੈ। ਵੱਡੇ ਮਹਾਰਾਜ ਜੀ ਲਿਖਿਆ ਕਰਦੇ ਸੀ, ਕਹਿੰਦੇ ਪਾਂਚ ਪਹਿਰ ਧੰਦੇ ਗਿਆ, ਤੀਨ ਪਹਿਰ ਰਹਾ ਸੋਏ, ਏਕ ਪਹਿਰ ਨਾ ਜਪਿਆ ਮੁਕਤ ਕਹਾਂ ਤੇ ਹੋਏ। ਪਾਂਚ ਪਹਿਰ ਪੰਦਰਾਂ ਘੰਟੇ ਧੰਦਿਆਂ ਵਿੱਚ ਲਾ ਦਿੱਤੀ, ਕੰਮਾਂ ਕਾਰਾਂ 'ਚ ਗਵਾ ਦਿੱਤੀ। ਤੀਨ ਪਹਿਰ ਰਹਾ ਸੋਏ, ਨੌ ਘੰਟੇ ਸੌਂ ਕੇ ਗਵਾ ਦਿੱਤੀ, ਏਕ ਪਹਿਰ ਨਾ ਜਪਿਆ, ਤਿੰਨ ਘੰਟੇ ਵੀ ਪਰਮੇਸ਼ਰ ਦਾ ਨਾਮ ਨਹੀਂ ਜਪਿਆ, ਮੁਕਤ ਕਹਾਂ ਤੇ ਹੋਏ। ਫਿਰ ਮੁਕਤੀ ਭਾਲਦਾ, ਮੁਕਤੀ ਕਿੱਥੋਂ ਮਿਲਣੀ ਹੈ? ਰੈਨ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਜਿਹੜੇ ਲਾਲਚਾਂ ਵਿੱਚ ਫਸ ਕੇ ਪਰਮੇਸ਼ਰ ਨੂੰ ਭੁੱਲ ਗਿਆ, ਪਰਮੇਸ਼ਰ ਨਹੀਂ ਸਾਥ ਦੇਣਾ ਸਾਧ ਸੰਗਤ। ਹੁਣ ਫਰੀਦ ਸਾਹਿਬ ਨੇ ਦੇਖਿਆ ਵੀ ਦੁਨੀਆ ਬੜੀ ਦੁਖੀ ਹੈ। ਇਹੀ ਗੁਰੂ ਨਾਨਕ ਸਾਹਿਬ ਨੇ ਦੇਖਿਆ ਵੀ ਘਰ ਬਹਿ ਕੇ ਨਹੀਂ ਸਰਨਾ, ਹੁਣ ਦੁਨੀਆ ਬਹੁਤ ਦੁਖੀ ਹੈ। ਭਾਈ ਮਰਦਾਨਾ, ਕਈਆਂ ਦਾ ਆਪਾਂ ਨੂੰ ਜਾ ਕੇ ਉਧਾਰ ਕਰਨਾ ਪੈਣਾ। ਕੌਡੇ ਰਾਖਸ਼ ਵਰਗੇ ਜਿਹੜੇ ਜੰਗਲ 'ਚ ਬੈਠੇ ਸੀ, ਕੋਈ ਜਾਂਦਾ ਨਹੀਂ ਸੀ ਨੇੜੇ, ਮਹਾਰਾਜ ਨੇ ਉਹਦਾ ਵੀ ਉਧਾਰ ਕੀਤਾ, ਜਾਂ ਬਲੀ ਗੰਧਾਰੀ ਦਾ, ਭੂਮੀਏ ਚੋਰ ਦਾ ਉਧਾਰ ਕੀਤਾ, ਸੱਜਣ ਠੱਗ ਨੂੰ ਤਾਰਿਆ, ਰਹੇਲਿਆਂ ਦਾ ਉਧਾਰ ਕੀਤਾ। ਮਹਾਰਾਜ ਨੇ ਦੇਖਿਆ ਭਾਈ ਮਰਦਾਨਾ ਘਰ ਬਹਿ ਕੇ ਨਹੀਂ ਸਰਨਾ, ਨਾਮ ਦਾ ਛੱਟਾ ਦੇਣਾ ਹੀ ਪੈਣਾ। ਤਾਂ ਸਾਧ ਸੰਗਤ ਅੱਜ ਇੱਕ ਪਿੰਡ ਦੇ ਵਿੱਚ ਗੁਰੂ ਨਾਨਕ ਸਾਹਿਬ ਗਏ। ਪਿੰਡ ਦੇ ਜਿਹੜੇ ਲੋਕ ਸੀ ਉਹਨਾਂ ਨੇ ਦੇਖਿਆ, ਉਹ ਠੱਗਾਂ ਦਾ ਪਿੰਡ ਸੀ, ਵੀ ਜਿਹੜੇ ਇਹ ਬੰਦੇ ਆ ਰਹੇ ਬੜੇ ਚਿਹਰੇ ਇਹਨਾਂ ਦੇ ਦਗ ਦਗ ਕਰਦੇ, ਚੰਗਾ ਮਾਲ ਲੱਗਦਾ ਜੇਬਾਂ 'ਚ, ਇਹਨਾਂ ਨੂੰ ਲੁੱਟੀਏ। ਅੱਗੇ ਹੋ ਕੇ ਭਾਈ ਮਰਦਾਨੇ ਨੂੰ ਕਹਿੰਦੇ, ਆਓ ਜੀ ਸਾਡੇ ਪਿੰਡ ਵਿੱਚ ਧਰਮਸ਼ਾਲਾ ਬਣਾਈ ਹੈ, ਇੱਥੇ ਰਾਤ ਕੱਟ ਕੇ ਜਾਈਓ, ਅਸੀਂ ਸੇਵਾ ਕਰਾਂਗੇ। ਭਾਈ ਮਰਦਾਨਾ ਜੀ ਕਹਿਣ ਲੱਗੇ, ਕਹਿੰਦੇ ਮਹਾਰਾਜ ਬੜੇ ਚੰਗੇ ਬੰਦੇ ਤਾਂ, ਬੜੀ ਸੇਵਾ, ਕਹਿੰਦੇ ਵੀ ਸੇਵਾ ਕਰਾਂਗੇ। ਮਹਾਰਾਜ ਕਹਿੰਦੇ ਚੱਲ ਮਰਦਾਨਾ ਦੇਖ ਲੈਂਦੇ ਹਾਂ। ਜਿਹੜਾ ਮੁਖੀ ਸੀ ਠੱਗਾਂ ਦਾ, ਉਹ ਕਹਿੰਦਾ ਦੇਖ ਲਓ ਕਿੰਨਾ ਇਹਦਾ ਜਿਹੜਾ ਮੇਨ ਬੰਦਾ ਚੰਗਾ ਕੋਈ ਸਰਦਾਰ ਲੱਗਦਾ, ਚੰਗਾ ਕੋਈ ਚੌਧਰੀ ਲੱਗਦਾ ਪਿੰਡ ਦਾ, ਚੰਗਾ ਮਾਲ ਹੈ ਇਹਦੇ ਕੋਲ, ਜਿਹੜਾ ਚਿਹਰਾ ਬੜਾ ਦਗਦਾ ਕਰਦਾ, ਚੰਗਾ ਪੈਸਾ ਲੱਗਦਾ ਇਹਦੇ ਕੋਲ, ਸੋਨੇ ਦੀਆਂ ਮੋਹਰਾਂ ਹੋਣਗੀਆਂ।
ਜਿਹੜੇ ਨਾਮ ਜਪਣ ਵਾਲੀਆਂ ਰੂਹਾਂ ਹੁੰਦੀਆਂ, ਉਹਨਾਂ ਦੇ ਚਿਹਰੇ ਸਾਧ ਸੰਗਤ ਚਮਕਦੇ ਪੂਰੇ। ਜਦੋਂ ਇਨਸਾਨ ਭਜਨ ਕਰਦਾ, ਉਹਦੀ ਖੁਰਾਕ ਵੀ ਘਟ ਜਾਂਦੀ ਹੈ, ਇੱਕ ਰੋਟੀ ਤੇ ਆ ਜਾਂਦਾ। ਖੁਰਾਕ ਤਾਂ ਘਟਦੀ ਹੈ, ਜਿਹੜਾ ਅੰਦਰੋਂ ਅੰਮ੍ਰਿਤ ਹੈ ਨਾ, ਨਾਮ ਜਪਣ ਵਾਲਾ, ਉਹ ਅੰਮ੍ਰਿਤ ਪੀਣ ਲੱਗ ਜਾਂਦਾ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਦਸਵਾਂ ਦਵਾਰ ਤੋਂ ਅੰਮ੍ਰਿਤ ਚੋ ਰਿਹਾ, ਕਮਲ ਫੁੱਲ ਹੈ ਪੁੱਠਾ, ਉਹ ਬੇਇੱਜ਼ਤੀ ਹੋਈ ਜਾਣਾ ਜਦ ਤੱਕ ਉਹ ਸਿੱਧਾ ਨਹੀਂ ਕਮਲ ਫੁੱਲ ਹੁੰਦਾ। ਕਬੀਰ ਸਾਹਿਬ ਕਹਿੰਦੇ, ਲੂਟਣਾ ਹੈ ਤੋ ਲੂਟ ਲੈ, RAM ਨਾਮ ਹੈ ਲੂਟ, ਫਿਰ ਪਾਛੇ ਪਛਤਾਏਂਗੇ ਜੇ ਪ੍ਰਾਣ ਜਾਏਂਗੇ ਛੂਟ। ਅੰਮ੍ਰਿਤ ਨੂੰ ਨਾ ਗਵਾ, ਅੰਮ੍ਰਿਤ ਪੀ, ਨਾਮ ਦਾ ਰਸ ਪੀ, ਨਾਮ ਜਪ। ਗੁਰੂ ਨਾਨਕ ਸਾਹਿਬ ਮਹਾਰਾਜ ਠੱਗਾਂ ਦੇ ਪਿੰਡ ਗਏ, ਉਹਨੇ ਕਮਰੇ 'ਚ ਬਿਠਾਤਾ, ਪਹਿਲਾਂ ਦੁੱਧ ਲਿਆਂਦਾ, ਸੋਹਣੇ ਸੋਹਣੇ ਪਦਾਰਥ ਰੱਖੇ। ਭਾਈ ਮਰਦਾਨਾ ਬੜਾ ਖੁਸ਼ ਹੋਇਆ ਵੀ ਬੜੇ ਸੋਹਣੇ ਸੋਹਣੇ ਪਦਾਰਥ ਆ ਗਏ ਛਕਣ ਨੂੰ, ਬੜੀ ਡਾਢੀ ਭੁੱਖ ਲੱਗੀ ਸੀ। ਹੁਣ ਮਹਾਰਾਜ ਵੱਲ ਦੇਖਦਾ ਵੀ ਮਹਾਰਾਜ ਅਰਦਾਸ ਕਰਨ ਫਿਰ ਛਕਾਂਗੇ। ਮਹਾਰਾਜ ਕਹਿੰਦੇ ਲੋੜ ਨਹੀਂ ਵੀ ਕਿਸੇ ਤਰ੍ਹਾਂ ਦੀ, ਨਾ ਦੁੱਧ ਦੀ ਲੋੜ ਆ, ਨਾ ਪਦਾਰਥਾਂ ਦੀ ਲੋੜ ਆ, ਲੈ ਜਾਓ ਵਾਪਸ। ਭਾਈ ਮਰਦਾਨਾ ਕਦੇ ਠੱਗਾਂ ਵੱਲ ਦੇਖਦਾ, ਕਦੇ ਗੁਰੂ ਨਾਨਕ ਸਾਹਿਬ ਵੱਲ ਦੇਖਦਾ ਵੀ ਇਹ ਚੰਗੇ ਭਲੇ ਪਦਾਰਥ ਆਏ ਸੀ ਵਾਪਸ ਕਰਤੇ। ਫਿਰ ਥੋੜ੍ਹੀ ਦੇਰ ਬਾਅਦ, ਇੱਕ ਘੜੀ ਬਾਅਦ ਉਹ ਰੋਟੀ ਤਿਆਰ ਕਰਾ ਕੇ ਲਿਆਏ, ਬੜੇ ਬੜੇ ਸੋਹਣੇ ਪਦਾਰਥ ਲਿਆਂਦੇ, ਬੜੀ ਸੋਹਣੀ ਖੁਸ਼ਬੂ ਆਵੇ। ਜਦੋਂ ਭੁੱਖ ਲੱਗੀ ਹੋਵੇ ਨਾ, ਉਹ ਸੁੱਕੀ ਰੋਟੀ ਵੀ ਅੰਮ੍ਰਿਤ ਵਰਗੀ ਲੱਗਦੀ ਹੈ। ਭਾਈ ਮਰਦਾਨਾ ਜੀ ਨੂੰ ਭੁੱਖ ਲੱਗੀ ਬੜੀ ਡਾਢੀ, ਕਹਿੰਦਾ ਮਹਾਰਾਜ ਕਰੋ ਅਰਦਾਸ, ਹੁਣ ਤਾਂ ਪ੍ਰਸ਼ਾਦਾ ਆ ਗਿਆ, ਛਕੀਏ ਫਿਰ। ਆਪ ਜੀ ਭੋਜ, ਆਪ ਜੀ ਨੇ ਨਹੀਂ ਛਕਣਾ, ਭੋਗ ਲਾ ਦਿਓ, ਮੈਂ ਛਕ ਲਾਂਗਾ। ਭਾਈ ਮਰਦਾਨਾ ਕਹਿਣ ਲੱਗਿਆ। ਮਹਾਰਾਜ ਕਹਿੰਦੇ ਪ੍ਰਸ਼ਾਦੇ ਦੀ ਵੀ ਲੋੜ ਨਹੀਂ, ਵਾਪਸ ਲੈ ਜਾਓ ਬਈ। ਹੁਣ ਪ੍ਰਧਾਨ ਭਾਈ ਮਰਦਾਨੇ ਤੋਂ ਰਿਹਾ ਨਹੀਂ ਗਿਆ, ਕਹਿੰਦਾ ਮਹਾਰਾਜ ਦੁੱਧ ਆਇਆ ਉਹ ਵੀ ਵਾਪਸ ਕਰਤਾ, ਪ੍ਰਸ਼ਾਦਾ ਆਇਆ ਮਹਾਰਾਜ ਉਹ ਵੀ ਵਾਪਸ ਕਰਤਾ, ਤੁਸੀਂ ਤਾਂ ਪੌਣਾ ਹਾਰੀ ਹੋ, ਮੇਰੇ ਤਾਂ ਢਿੱਡ ਲੱਗਿਆ, ਮੈਂ ਤਾਂ ਖਾਣਾ ਮਹਾਰਾਜ, ਹੁਣ ਤੁਸੀਂ ਤਾਂ ਪੌਣਾ ਹਾਰੀ ਹੋ, ਮੈਨੂੰ ਤਾਂ ਭੁੱਖ ਲੱਗਦੀ ਹੈ, ਤੁਸੀਂ ਭੋਗ ਲਾ ਆਂਦੇ ਮੈਂ ਛਕ ਲੈਂਦਾ। ਭਾਈ ਮਰਦਾਨੇ ਨੂੰ ਕਹਿਣ ਲੱਗੇ ਗੁਰੂ ਨਾਨਕ ਸਾਹਿਬ, ਭਾਈ ਮਰਦਾਨਾ ਤੈਨੂੰ ਨਹੀਂ ਪਤਾ ਇਹ ਠੱਗਾਂ ਦਾ ਪਿੰਡ ਹੈ। ਅੱਛਾ ਮਹਾਰਾਜ, ਆਪਾਂ ਕਾਹਨੂੰ ਇੱਥੇ ਆਏ ਹਾਂ? ਭਾਈ ਮਰਦਾਨਾ ਕਹਿੰਦਾ ਠੱਗਾਂ ਦਾ ਪਿੰਡ ਹੈ, ਆਪਾਂ ਕਾਹਦੇ ਵਾਸਤੇ ਇੱਥੇ ਆਏ ਹਾਂ? ਕਹਿੰਦੇ ਕੋਈ ਠਹਿਰ ਜਾ, ਆ ਜਿਹੜੇ ਤੂੰ ਭੋਜਨ ਦੀ ਗੱਲ ਕਰਦਾ ਇਹਦੇ ਵਿੱਚ ਜ਼ਹਿਰ ਮਲਾਈ ਹੈ, ਜੇ ਕਹੇ ਤਾਂ ਮੰਗਾ ਦਿੰਨਾ।
ਜਦੋਂ ਇੰਨੀ ਗੱਲ ਮਹਾਰਾਜ ਨੇ ਕਹੀ, ਭਾਈ ਮਰਦਾਨੇ ਦੀ ਭੁੱਖ ਮਰ ਗਈ। ਅੱਛਾ ਮਹਾਰਾਜ, ਜ਼ਹਿਰ ਮਿਲਾਈ ਹੈ? ਕਹਿੰਦੇ ਤੇਰੇ ਆਸੇ ਪਾਸੇ ਨਾ ਠੱਗ ਫਿਰਦੇ ਨੇ ਭਾਈ ਮਰਦਾਨਾ। ਮਹਾਰਾਜ ਕਹਿਣ ਲੱਗੇ, ਦੇਖ ਪਰਮੇਸ਼ਰ ਦੀ ਲੀਲਾ, ਬਾਹਰ ਵੀ ਠੱਗ ਨੇ ਤੇ ਅੰਦਰ ਵੀ ਠੱਗ ਨੇ। ਮਹਾਰਾਜ ਅੰਦਰ ਕਿਹੜੇ ਠੱਗ? ਮਹਾਰਾਜ ਕਹਿੰਦੇ ਇਸ ਦੇਹੀ ਮੇ ਪੰਚ ਚੋਰ ਬਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟਾ ਮਨਮੁਖ ਨਹੀਂ ਬੂਝੈ, ਕੋਇ ਨਾ ਸੁਣੈ ਪੁਕਾਰਾ। ਭਾਈ ਮਰਦਾਨਾ ਦੇਹੀ ਦੇ ਅੰਦਰ, ਹੁਣ ਗੁਰੂ ਨਾਨਕ ਸਾਹਿਬ ਗਿਆਨ ਕਰਾ ਰਹੇ ਸ਼ਬਦ ਰਾਹੀਂ, ਭਾਈ ਮਰਦਾਨਾ ਬਾਹਰ ਤਾਂ ਠੱਗ ਹੈ ਹੀ ਨੇ, ਅੰਦਰ ਵੀ ਠੱਗ ਬੈਠੇ, ਲੁਕੇ ਬੈਠੇ ਨੇ, ਪਤਾ ਨਹੀਂ ਲੱਗਦਾ ਇਹਨਾਂ ਠੱਗਾਂ ਦਾ, ਲੁੱਟ ਰਹੇ ਨੇ ਬੰਦੇ ਨੂੰ ਇਹ। ਇਸ ਦੇਹੀ ਮੈਂ ਪੰਚ ਚੋਰ ਬਸੈ, ਚੋਰ ਬੈਠੇ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋਈ ਨਾ ਸੁਣੈ ਪੁਕਾਰਾ। ਪੁਕਾਰ ਨਹੀਂ ਕੋਈ ਸੁਣ ਰਿਹਾ, ਲੁੱਟ ਰਹੇ ਨੇ ਅੰਮ੍ਰਿਤ ਨੂੰ ਇਹ। ਸ਼ਬਦ ਸਪਰਸ਼ ਰੂਪ ਰਸ ਗੰਧ, ਆਸ਼ਾ ਤ੍ਰਿਸ਼ਨਾ ਚਿੰਤਾ ਈਰਖਾ, ਡੈਣਾਂ ਲੱਗੀਆਂ ਹੋਈਆਂ ਇਨਸਾਨ ਦੇ ਨਾਲ। ਪੰਜ ਚੋਰ ਲੱਗੇ ਹੋਏ ਨੇ, ਠੱਗ ਲੱਗੇ ਹੋਏ ਨੇ, ਇਹ ਤਾਂ ਤੇਰੇ ਘਰ ਨੂੰ ਲੁੱਟ ਰਹੇ ਨੇ। ਮਹਾਰਾਜ ਬਚਾਅ ਕਿੱਦਾਂ ਹੋ ਸਕਦਾ? ਮਹਾਰਾਜ ਕਹਿੰਦੇ ਨਾਮ ਜਪ ਕੇ ਬਚਾਅ ਹੋ ਸਕਦਾ। ਗੱਜ ਕੇ ਆਖੋ ਸਤਿਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਭਾਈ ਮਰਦਾਨਾ ਸਤਸੰਗ ਕਰੀਏ, ਨਾਮ ਜਪੀਏ, ਫਿਰ ਬਚਾਅ ਹੋ ਸਕਦਾ। ਬਾਰਾਂ ਵਜੇ ਦਾ ਸਮਾਂ ਹੋ ਗਿਆ ਰਾਤ ਦਾ, ਹੁਣ ਠੱਗ ਦੇਖਦੇ ਵੀ ਇਹ ਤਾਂ ਸੌਂਦੇ ਵੀ ਨਹੀਂ, ਦੁੱਧ ਵੀ ਨਹੀਂ ਪੀਤਾ, ਪ੍ਰਸ਼ਾਦਾ ਵੀ ਨਹੀਂ ਛਕਿਆ, ਉਹ ਦੇਖਦੇ ਵੀ ਕਿਤੇ ਸੌਣ, ਇਹਨਾਂ ਨੂੰ ਮਾਰ ਕੇ ਲੁੱਟ ਲਈਏ। ਗੁਰੂ ਨਾਨਕ ਸਾਹਿਬ ਕਹਿੰਦੇ ਭਾਈ ਮਰਦਾਨਾ ਉਹ ਸਮਾਂ ਆ ਗਿਆ ਜਦੋਂ ਦੁਨੀਆ ਸੁੱਤੀ ਪਈ ਹੁੰਦੀ ਹੈ, ਸਾਧੂ ਜਾਗਦੇ ਨੇ। ਉਹ ਸਮਾਂ ਆ ਗਿਆ। ਮਹਾਰਾਜ ਕਿਹੜਾ? ਕਹਿੰਦੇ ਬ੍ਰਹਮ ਮਹੂਰਤ, ਭਲਕ ਦਾ ਸਮਾਂ ਆ ਗਿਆ, ਅੰਮ੍ਰਿਤ ਵੇਲੇ ਦਾ ਸਮਾਂ ਆ ਗਿਆ। ਕਿਹੜਾ ਸਮਾਂ? ਭਿੰਨੀ ਰਹਿ ਨੜੀਏ ਚਮਕਣ ਤਾਰੇ, ਜਾਗੇ ਸੰਤ ਜਨਾ ਮੇਰੇ RAM ਪਿਆਰੇ।
ਮੇਰੇ ਰਾਮ ਪਿਆਰੇ।
RAM ਪਿਆਰੇ ਸਦਾ ਜਾਗੇ ਨਾਮ ਸਿਮਰੈ ਅਨੰਦਨੋ, ਤਜ ਮਾਨ ਮੋਹ ਬਿਕਾਰ ਮਨ ਕਾ ਪ੍ਰਭ ਬਿਸਰ ਨਾਹੀ ਇੱਕ ਖਿਨੋ।
ਇੱਕ ਖਿਨੋ।
ਇੱਕ ਛਿਨ ਵੀ ਪ੍ਰਭੂ ਨਾ ਬਿਸਰੇ। ਉਹ ਸਮਾਂ ਆ ਗਿਆ ਬਾਦਸ਼ਾਹੀ ਦਾ, ਜਦੋਂ ਬਾਦਸ਼ਾਹੀ ਮਿਲਦੀ ਹੈ ਇਨਸਾਨ ਭਿਖਾਰੀ ਬਣਦਾ। ਭਾਈ ਮਰਦਾਨਾ ਇਹ ਸਮਾਂ ਹੁੰਦਾ ਜਦੋਂ ਪਰਮੇਸ਼ਰ ਦਾਤਾਂ ਲੈ ਕੇ ਬਹਿੰਦਾ, ਪਰ ਦੁਨੀਆ ਸੁੱਤੀ ਪਈ ਹੁੰਦੀ ਹੈ।
ਇਹ ਸਮਾਂ ਤਾਰੇ ਚਮਕ ਰਹੇ ਨੇ, ਮਿੱਠੀ ਮਿੱਠੀ ਹਵਾ ਚੱਲ ਰਹੀ ਹੈ। ਇਹ ਬ੍ਰਹਮ ਦਾ ਸਮਾਂ, ਦੇਵਤੇ ਜਾਗਦੇ ਨੇ, ਪਰਮੇਸ਼ਰ ਜਾਗਦਾ, ਦੁਨੀਆ ਸੁੱਤੀ ਪਈ ਹੈ। ਸਾਧੂ ਸੰਤ ਮਹਾਤਮਾ ਮਹਾਪੁਰਖ ਰੱਬ ਦੇ ਪਿਆਰੇ ਜਾਗਦੇ। ਗੁਰਬਾਣੀ ਵਿੱਚ ਮਹਾਰਾਜ ਕਹਿੰਦੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ।
ਨਾਮ ਧਿਆਵੈ।
ਬਾਰਾਂ ਤੋਂ ਤਿੰਨ ਦਾ ਸਮਾਂ ਭਲਕ ਦਾ, ਇਹਦੇ ਵਿੱਚ ਮਹਾਰਾਜ ਕਹਿੰਦੇ ਕੱਲਾ ਨਾਮ ਜਪਣਾ ਚਾਹੀਦਾ, ਹੋਰ ਨਹੀਂ ਕੁਛ ਕਰਨਾ ਚਾਹੀਦਾ। ਕੱਲਾ ਨਾਮ ਜਪੋ, ਇਹ ਨਹੀਂ ਵੀ ਨਹਾਉਣ ਹੀ ਲੱਗ ਗਏ। ਬਾਰਾਂ ਤੋਂ ਤਿੰਨ ਨਹਾਉਣ ਦਾ ਸਮਾਂ ਨਹੀਂ ਹੈ, ਫਿਰ ਧਿਆਨ ਦੇਣਾ। ਬਾਰਾਂ ਤੋਂ ਤਿੰਨ ਜਿਹੜਾ ਸਮਾਂ ਉਹ ਕੱਲਾ ਨਾਮ ਜਪਣ ਦਾ ਸਮਾਂ, ਨਹਾਉਣ ਦਾ ਸਮਾਂ ਨਹੀਂ ਹੈ। ਉਸ ਵੇਲੇ ਬਾਲਟੀਆਂ ਖੜਕਾਉਣ ਲੱਗ ਗਏ, ਘਰਦਿਆਂ ਨੇ ਕਹਿਣਾ ਇਹਨੂੰ ਤਾਂ ਨੀਂਦ ਹੈ ਹੀ ਨਹੀਂ, ਇਹ ਸਾਨੂੰ ਵੀ ਨਹੀਂ ਸੌਣ ਦਿੰਦਾ। ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਤੁਸੀਂ ਨਾਮ ਜਪ ਰਹੇ ਹੋ। ਕਿਉਂ ਨਹੀਂ ਇਸ਼ਨਾਨ ਕਰਨਾ? ਜਿਹੜਾ ਸਮਾਂ ਨਾਮ ਦੇ ਵਿੱਚ ਬਤੀਤ ਕਰਨਾ ਉਹ ਤੁਸੀਂ ਇਸ਼ਨਾਨ ਵਿੱਚ ਲਾ ਦੇਣਾ। ਇਸ਼ਨਾਨ ਦਾ ਵੀ ਸਮਾਂ ਹੁੰਦਾ, ਉਹ ਵੀ ਦੱਸਾਂਗੇ ਤੁਹਾਨੂੰ। ਤੁਸੀਂ ਸ਼ਬਦ ਦੇ ਅਨੁਸਾਰ ਚੱਲੋ, ਗੁਰਬਾਣੀ ਕੀ ਕਹਿੰਦੀ ਹੈ? ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ।
ਨਾਮ ਧਿਆਵੈ।
ਇੱਥੇ ਇਕੱਲੇ ਨਾਮ ਦੀ ਗੱਲ ਕਹੀ ਹੈ, ਇਸ਼ਨਾਨ ਦੀ ਗੱਲ ਨਹੀਂ ਆਈ। ਬਾਰਾਂ ਤੋਂ ਤਿੰਨ ਨਾਮ ਜਪਣਾ, ਜਿਹੜਾ ਤੁਸੀਂ ਇੱਕ ਵਾਰੀ ਇਸ਼ਨਾਨ ਕਰ ਲਿਆ ਤੁਹਾਡਾ ਉਹੀ ਚੱਲ ਜਾਣਾ। ਤੁਸੀਂ ਉਸ ਵੇਲੇ ਨਾਮ ਜਪਣਾ, ਪੰਦਰਾਂ ਮਿੰਟ ਜਪ ਲਓ, ਵੀਹ ਮਿੰਟ ਜਪ ਲਓ, ਇੱਕ ਘੜੀ ਜਪ ਲਓ, ਦੋ ਘੜੀਆਂ ਜਪ ਲਓ, ਜਿੰਨਾ ਤੁਸੀਂ ਜਪ ਸਕਦੇ ਹੋ। ਨੀਂਦ ਆ ਗਈ ਫਿਰ ਸੌਂ ਜਾਓ, ਇਹ ਅਭਿਆਸ ਕਰਨਾ। ਫਿਰ ਮਹਾਰਾਜ ਕਹਿੰਦੇ ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਕਹਿੰਦੇ ਹੁਣ ਭਲਕ ਤੋਂ ਬਾਅਦ ਸਮਾਂ ਆ ਗਿਆ ਪ੍ਰਭਾਤ ਦਾ। ਹੁਣ ਇੱਥੇ ਮਹਾਰਾਜ ਨੇ ਇਸ਼ਨਾਨ ਦੀ ਗੱਲ ਕਹੀ ਹੈ। ਤਿੰਨ ਤੋਂ ਛੇ ਦਾ ਸਮਾਂ, ਇੱਥੇ ਮਹਾਰਾਜ ਕਹਿੰਦੇ ਉਦਮ ਕਰੇ ਭਲਕੇ ਪ੍ਰਭਾਤੀ, ਭਲਕ ਦਾ ਸਮਾਂ ਖਤਮ ਹੋ ਗਿਆ, ਪ੍ਰਭਾਤ ਸ਼ੁਰੂ ਹੋ ਗਈ। ਪ੍ਰਭਾਤ ਦੇ ਸਮੇਂ ਤਿੰਨ ਤੋਂ ਛੇ ਇਸ਼ਨਾਨ ਕਰੋ, ਪੰਜ ਬਾਣੀਆਂ ਦਾ ਨਿਤਨੇਮ ਕਰੋ, ਸੁਖਮਨੀ ਸਾਹਿਬ ਕਰੋ, ਬਾਣੀ ਪੜ੍ਹੋ। ਉਸ ਵੇਲੇ ਕੱਲਾ ਨਾਮ ਜਪਣਾ ਚਾਹੀਦਾ। ਬਾਰਾਂ ਤੋਂ ਤਿੰਨ ਨਾਮ ਦਾ ਸਮਾਂ, ਤਿੰਨ ਤੋਂ ਛੇ ਇਸ਼ਨਾਨ ਦਾ ਸਮਾਂ, ਗੁਰਬਾਣੀ ਪੜ੍ਹਨ ਦਾ ਸਮਾਂ। ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਪੰਜ ਕੁ ਵਜੇ ਸਪੀਕਰ ਲੱਗ ਜਾਂਦੇ।
ਸਾਧ ਸੰਗਤ, ਉਸ ਵੇਲੇ ਫਿਰ ਮਹਾਰਾਜ ਕਹਿੰਦੇ ਆਸਾ ਜੀ ਦੀ ਵਾਰ ਦਾ ਕੀਰਤਨ, ਚੜ੍ਹੇ ਦਿਵਸ ਗੁਰਬਾਣੀ ਗਾਵੈ। ਦਿਨ ਚੜ੍ਹ ਗਿਆ, ਗੁਰਬਾਣੀ ਗਾਓ, ਆਸਾ ਜੀ ਦੀ ਵਾਰ ਦਾ ਕੀਰਤਨ। ਉਦੋਂ ਕੀਰਤਨ ਵਿੱਚ ਤੁਹਾਡਾ ਮਨ ਲੱਗੇਗਾ। ਉਦੋਂ ਜੇ ਨਾਮ ਜਪੋਗੇ ਤੁਹਾਡਾ ਮਨ ਟਿਕਣਾ ਹੀ ਨਹੀਂ। ਨਾਮ ਉਸ ਵੇਲੇ ਜਪਣਾ ਮਨ ਦਾ ਟਿਕਾ ਬਣਾ ਕੇ। ਬਾਰਾਂ ਤੋਂ ਤਿੰਨ ਸ਼ੋਰ ਨਹੀਂ ਹੁੰਦਾ, ਉਦੋਂ ਆਵਾਜਾਈ ਨਹੀਂ ਹੁੰਦੀ, ਦੁਨੀਆ ਸੁੱਤੀ ਪਈ ਹੁੰਦੀ ਆ, ਉਹ ਵੇਲਾ ਹੁੰਦਾ। ਦੋ ਵਜੇ ਦਾ ਬ੍ਰਹਮ ਮਹੂਰਤ, ਤਿੰਨ ਵਜੇ ਦਾ ਰਿਸ਼ੀ ਇਸ਼ਨਾਨ, ਚਾਰ ਵਜੇ ਦਾ ਮਾਨਵ ਇਸ਼ਨਾਨ, ਪੰਜ ਵਜੇ ਦਾ ਦਾਨਵ ਇਸ਼ਨਾਨ। ਰਿਸ਼ੀ ਮੁਨੀ ਦੋ ਵਜੇ ਉੱਠ ਕੇ ਨਾਮ ਜਪਦੇ ਹੁੰਦੇ ਸੀ, ਤਿੰਨ ਵਜੇ ਜਾ ਕੇ ਇਸ਼ਨਾਨ ਕਰਕੇ ਫੇਰ ਆਪਣਾ ਭਜਨ ਬੰਦਗੀ ਜੋ ਵੀ ਦਿਨਚਰਿਆ ਉਹ ਕਰ ਲੈਣਾ। ਜੇ ਕੋਈ ਦਸ ਸਾਢੇ ਦਸ ਵਜੇ ਸੌਂ ਜਾਂਦਾ, ਗਿਆਰਾਂ ਵਜੇ ਤੱਕ ਸੌਂ ਜਾਂਦਾ, ਡੇਢ ਜਾਂ ਦੋ ਵਜੇ ਇੱਕ ਵਾਰੀ ਦੁਨੀਆ ਤੇ ਸਭ ਜਿੰਨੇ ਇਨਸਾਨ ਨੇ ਅੱਖ ਜ਼ਰੂਰ ਖੁੱਲ੍ਹਦੀ ਹੈ ਡੇਢ ਦੋ ਵਜੇ। ਉਹ ਪਰਮੇਸ਼ਰ ਉਠਾਉਂਦੇ ਨੇ ਸਾਰਿਆਂ ਨੂੰ, ਉੱਠ ਜਾ ਵੀ ਬ੍ਰਹਮ ਮਹੂਰਤ ਦਾ ਸਮਾਂ ਆ ਗਿਆ। ਫਿਰ ਦੇਖਿਆ ਸਮਾਂ ਵੀ ਡੇਢ ਦੋ ਵਜੇ ਅਜੇ ਹੈਗਾ ਸਮਾਂ, ਫਿਰ ਸੌਂ ਜਾਂਦੇ ਆ। ਉਹ ਸਮਾਂ ਹੁੰਦਾ ਪੰਜ ਦਸ ਮਿੰਟ ਬਹਿ ਕੇ ਵਾਹਿਗੁਰੂ ਵਾਹਿਗੁਰੂ ਕਰਨ ਦਾ। ਜੋ ਪੰਜਾਂ ਪਿਆਰਿਆਂ ਨੇ ਆਪਾਂ ਨੂੰ ਨਾਮ ਦਿੱਤਾ, ਭਾਵੇਂ ਵਾਹਿਗੁਰੂ ਦਿੱਤਾ ਭਾਵੇਂ ਮੂਲ ਮੰਤਰ, ਉਹਦਾ ਜਾਪ ਕਰੋ। ਜੋ ਗੁਰੂ ਨੇ ਤੁਹਾਨੂੰ ਦਿੱਤਾ ਉਹਦਾ ਜਾਪ ਕਰੋ। ਉਸ ਵੇਲੇ ਨਾਮ ਦਾ ਸਮਾਂ ਪੰਜ ਦਸ ਮਿੰਟ ਵੀ ਜੇ ਉਸ ਵੇਲੇ ਤੁਸੀਂ ਨਾਮ ਜਪ ਲਿਆ, ਦਿਨ ਦੀ ਬਾਦਸ਼ਾਹੀ ਹੈ। ਗੱਜ ਕੇ ਆਖੋ ਸਤਨਾਮ।
ਸਤਿਨਾਮ ਸ੍ਰੀ ਵਾਹਿਗੁਰੂ।